ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਰਵਣ ਕਰਾਂਗੇ ਮਾਤਾ ਸੁੰਦਰ ਕੌਰ ਜੀ ਦੇ ਜੀਵਨ ਬਾਰੇ ਭਾਗ 2। ਭਾਗ 1 ਅਸੀਂ ਆਪਣੀ ਪਹਿਲੀ ਸਾਖੀ ਵਿੱਚ ਸਰਵਣ ਕਰ ਸਕਦੇ ਹਾਂ, ਜਿਸ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੈ। ਤੇ ਕੱਲ੍ਹ ਦੀ ਸਾਖੀ ਤੋਂ ਅੱਗੇ ਆਪਾਂ ਤੁਰਦੇ ਹਾਂ। ਸਤਿਗੁਰਾਂ ਨੇ ਮਾਤਾਵਾਂ ਨੂੰ ਭਾਈ ਮਨੀ ਸਿੰਘ ਜੀ ਦੇ ਨਾਲ ਦਿੱਲੀ ਭੇਜ ਦਿੱਤਾ ਅਤੇ ਔਰੰਗਜ਼ੇਬ ਦੇ ਸੱਦੇ ਤੇ ਉਸ ਨੂੰ ਮਿਲਣ ਦੇ ਇਰਾਦੇ ਨਾਲ ਆਪ ਜੀ ਦੱਖਣ ਵੱਲ ਨੂੰ ਚੱਲ ਪਏ। ਆਪ ਅਜੇ ਰਾਜਸਥਾਨ ਵਿੱਚ ਬਘੌਰ ਦੇ ਨੇੜੇ ਪੁੱਜੇ ਸਨ ਕਿ ਔਰੰਗਜ਼ੇਬ ਦੀ ਮੌਤ ਦੀ ਖਬਰ ਮਿਲ ਗਈ। ਆਪ ਦਿੱਲੀ ਆ ਗਏ। ਸ਼ਹਿਜ਼ਾਦਾ ਮੁਅੱਜ਼ਮ, ਜਿਸ ਦਾ ਕਿ ਨਾਮ ਬਹਾਦਰ ਸ਼ਾਹ ਸੀ, ਨੇ ਆਪਣੇ ਭਰਾ ਮੁਹੰਮਦ ਆਜ਼ਮ ਵਿਰੁੱਧ ਲੜਾਈ ਲਈ ਗੁਰੂ ਜੀ ਤੋਂ ਸਹਾਇਤਾ ਮੰਗੀ। ਗੁਰੂ ਜੀ ਨੇ ਸਿੰਘਾਂ ਦਾ ਇੱਕ ਤਗੜਾ ਜੱਥਾ ਭੇਜਿਆ। ਆਗਰੇ ਦੇ ਨੇੜੇ ਜਾਜੌ ਵਿਖੇ ਹੋਈ ਲੜਾਈ ਵਿੱਚ ਮੁਅੱਜ਼ਮ ਨੂੰ ਜਿੱਤ ਪ੍ਰਾਪਤ ਹੋਈ। ਉਸਨੇ ਗੁਰੂ ਜੀ ਨੂੰ ਦਰਸ਼ਨ ਦੇਣ ਦੀ ਬੇਨਤੀ ਕੀਤੀ। ਗੁਰੂ ਜੀ ਆਗਰੇ ਗਏ। ਮਾਤਾ ਸਾਹਿਬ ਕੌਰ ਜੀ ਵੀ ਉਹਨਾਂ ਦੇ ਨਾਲ ਤੁਰ ਪਏ। ਆਗਰੇ ਤੋਂ ਗੁਰੂ ਜੀ ਮੁਅੱਜ਼ਮ, ਜਿਸ ਦਾ ਕਿ ਨਾਮ ਬਾਅਦ ਵਿੱਚ ਬਹਾਦਰ ਸ਼ਾਹ ਹੋਇਆ, ਦੇ ਨਾਲ ਦੱਖਣ ਵੱਲ ਨੂੰ ਤੁਰ ਪਏ। ਅੰਤ ਨੰਦੇੜ ਪੁੱਜੇ। ਮਾਤਾ ਸਾਹਿਬ ਕੌਰ ਜੀ ਨਾਲ ਹੀ ਸਨ। ਨਾਂਦੇੜ ਵਿਖੇ ਆਪ 7 ਅਕਤੂਬਰ 1708 ਨੂੰ ਜੋਤੀ ਜੋਤ ਸਮਾ ਜਾਂਦੇ ਹਨ। ਇਸ ਤੋਂ ਪਹਿਲਾਂ ਮਾਤਾ ਸਾਹਿਬ ਕੌਰ ਨੂੰ ਆਪਣੇ ਸ਼ਸਤਰ ਸ੍ਰੀ ਸਾਹਿਬ ਕਟਾਰ, ਜਮਦਾੜ, ਕਿਰਪਾਨ ਤੇ ਤੀਰ ਦੇ ਕੇ ਦਿੱਲੀ Mata Sundar Kaur ਜੀ ਕੋਲ ਭੇਜ ਦਿੰਦੇ ਹਨ। ਦਿੱਲੀ ਵਿੱਚ ਮਾਤਾ ਸੁੰਦਰ ਕੌਰ ਜੀ ਨੇ ਸਾਹਿਬਜ਼ਾਦਾ ਅਜੀਤ ਸਿੰਘ ਦੀ ਸ਼ਕਲ ਨਾਲ ਮਿਲਦੇ ਜੁਲਦੇ ਬੱਚੇ ਨੂੰ ਗੋਦ ਲੈ ਲਿਆ ਸੀ। ਉਸ ਦਾ ਨਾਮ ਵੀ ਅਜੀਤ ਸਿੰਘ ਹੀ ਰੱਖਿਆ, ਪਰ ਵੱਡਾ ਹੋ ਕੇ ਉਹ ਮਾਤਾ ਜੀ ਲਈ ਪਰੇਸ਼ਾਨੀਆਂ ਦਾ ਕਾਰਨ ਹੀ ਬਣਿਆ। ਪਹਿਲਾਂ ਤਾਂ ਉਸਨੇ ਕੇਸ ਕਤਲ ਕਰਵਾ ਦਿੱਤੇ, ਫਿਰ ਇੱਕ ਬੇਨਵੇਂ ਫਕੀਰ ਨੂੰ ਮਰਵਾ ਦਿੱਤਾ।
ਸੰਨ 1718 ਵਿੱਚ ਬਾਦਸ਼ਾਹ ਫਰਖੁਸੀਅਰ ਨੇ ਉਸ ਅਜੀਤ ਸਿੰਘ ਨੂੰ ਫਕੀਰ ਨੂੰ ਮਾਰਨ ਦੇ ਦੋਸ਼ ਹੇਠ ਮੌਤ ਦੇ ਘਾਟ ਉਤਾਰ ਦਿੱਤਾ। ਉਦੋਂ ਮਾਤਾ ਸੁੰਦਰ ਕੌਰ ਜੀ ਮਾਤਾ ਸਾਹਿਬ ਕੌਰ ਜੀ ਦੇ ਸਮੇਤ ਮਥੁਰਾ ਚਲੇ ਗਏ ਤੇ 2 ਸਾਲਾਂ ਮਗਰੋਂ ਵਾਪਸ ਆਏ। ਵਾਪਸ ਆ ਕੇ ਤੁਰਕਮਾਨ ਗੇਟ ਦੇ ਬਾਹਰ ਮਕਾਨ ਬਣਵਾਇਆ, ਜਿਸ ਨੂੰ ਮਾਤਾ ਸੁੰਦਰੀ ਜੀ ਦੀ ਹਵੇਲੀ ਕਿਹਾ ਜਾਂਦਾ ਸੀ। ਇਸੇ ਸਥਾਨ 'ਤੇ ਅੱਜ ਕੱਲ੍ਹ ਗੁਰਦੁਆਰਾ ਮਾਤਾ ਸੁੰਦਰੀ ਜੀ ਸ਼ੋਭਾ ਦੇ ਰਿਹਾ ਹੈ ਅਤੇ ਇੱਥੇ ਹੀ ਬੀਬੀਆਂ ਲਈ ਮਾਤਾ ਸੁੰਦਰੀ ਕਾਲਜ ਸਥਾਪਿਤ ਕੀਤਾ ਗਿਆ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਮਗਰੋਂ ਮਾਤਾ ਸੁੰਦਰ ਕੌਰ ਜੀ ਨੇ ਇੱਕ ਆਗੂ ਦੇ ਰੂਪ ਵਿੱਚ ਲਗਭਗ 39 ਸਾਲ ਸਿੱਖ ਪੰਥ ਦੀ ਅਗਵਾਈ ਕੀਤੀ। ਇਹ ਸਮਾਂ ਬਹੁਤ ਸੰਕਟਾਂ ਨਾਲ ਭਰਿਆ ਹੋਇਆ ਸੀ। ਫਿਰ ਇੱਕ ਪਾਸੇ ਨਕਲੀ ਗੁਰੂ ਖੁੰਬਾਂ ਦੀ ਤਰ੍ਹਾਂ ਪੈਦਾ ਹੋ ਰਹੇ ਸਨ, ਜਿਵੇਂ ਕਿ ਅਨੰਦਪੁਰ ਸਾਹਿਬ ਦਾ ਗੁਲਾਬ ਰਾਏ, ਖੜਕ ਸਿੰਘ ਗੰਗੂ ਸ਼ਾਹੀਆ, ਬਿਧੀ ਚੰਦ ਹਿੰਦੋਲਿਆ, ਬੰਦਈ, ਮਹੰਤ ਸਿੰਘ ਖੇਮ ਕਰਨਈਆ ਆਦਿ। ਮਾਤਾ ਜੀ ਦੇ ਪਾਲਿਤ ਪੁੱਤਰ ਅਜੀਤ ਸਿੰਘ ਨੇ ਵੀ ਗੁਰੂ ਬਣਨ ਲਈ ਹੱਥ ਪੈਰ ਮਾਰੇ ਸਨ। ਮੀਣੇ, ਧੀਰ ਮਲੀਏ, ਰਾਮ ਰਾਏ ਆਦਿ ਪਹਿਲਾਂ ਹੀ ਗੱਦੀਆਂ ਵਾਲਾ। ਪੰਜਾਬ ਵਿੱਚ ਮੁਗਲ ਸੂਬੇਦਾਰ ਸਿੱਖਾਂ ਦੇ ਜਾਨੀ ਦੁਸ਼ਮਣ ਬਣ ਗਏ ਸਨ। ਕੇਂਦਰ ਵਿੱਚ ਵੀ ਬਾਦਸ਼ਾਹਾਂ ਦਾ ਵਤੀਰਾ ਬਦਲ ਚੁੱਕਾ ਸੀ। ਬਹਾਦਰ ਸ਼ਾਹ ਨੇ ਸਿੱਖਾਂ ਨੂੰ ਕਤਲ ਕਰਨ ਦੇ ਫੁਰਮਾਨ ਜਾਰੀ ਕੀਤੇ ਸਨ ਤੇ ਫਰਖੁਸੀਅਰ ਵੱਲੋਂ ਵੇਲੇ ਇੱਕ ਤਾਂ ਸਿੱਖਾਂ ਵਿਰੁੱਧ ਫੌਜੀ ਕਾਰਵਾਈ ਹੋ ਰਹੀ ਸੀ, ਦੂਜਾ ਫੁੱਟ ਪਾਉਣ ਦੇ ਯਤਨ ਹੋ ਰਹੇ ਸਨ। ਮਾਤਾ ਸੁੰਦਰ ਕੌਰ ਜੀ ਬਾਰੇ ਵੀ ਸਰਕਾਰ ਦੀ ਹਿਮਾਇਤੀ ਹੋਣ ਦੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਸਨ। ਸਿੱਖਾਂ ਵਿੱਚ ਫੁੱਟ ਪਾ ਕੇ ਉਹਨਾਂ ਨੂੰ ਧੜਿਆਂ ਵਿੱਚ ਵੰਡਣ ਦੇ ਸਰਕਾਰੀ ਯਤਨ ਜਾਰੀ ਸਨ। ਸੰਨ 1716 ਵਿੱਚ ਬਾਬਾ ਬੰਦਾ ਸਿੰਘ ਜੀ ਤੇ ਉਹਨਾਂ ਨਾਲ ਫੜ ਕੇ ਲਿਆਂਦੇ ਲਗਭਗ 740 ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਉਹਨਾਂ ਦੇ ਮਗਰੋਂ 40-45 ਸਾਲ ਸ਼ਹੀਦੀਆਂ ਦਾ ਦੌਰ ਚੱਲਿਆ। ਛੋਟਾ ਘੱਲੂਘਾਰਾ ਵੀ ਮਾਤਾ ਜੀ ਦੇ ਜੀਵਨ ਕਾਲ ਵਿੱਚ ਹੀ ਹੋਇਆ।
ਮਾਤਾ ਸੁੰਦਰ ਕੌਰ ਜੀ ਨੇ ਸਿੱਖ ਪੰਥ ਵਿੱਚ ਕਿਸੇ ਤਰ੍ਹਾਂ ਦੀ ਫੁੱਟ ਪੈਣ ਨੂੰ ਰੋਕਣ ਲਈ ਹਰ ਹੀਲਾ ਕੀਤਾ ਅਤੇ ਪੰਥਕ ਜਥੇਬੰਦੀ ਨੂੰ ਮਜ਼ਬੂਤ ਕਰਨ ਵਿੱਚ ਪੂਰਾ ਯੋਗਦਾਨ ਪਾਇਆ। ਦਿੱਲੀ ਵਿੱਚ ਮੁਸਲਮਾਨੀ ਇਲਾਕੇ ਵਿੱਚ ਰਹਿੰਦਿਆਂ ਹੋਇਆਂ ਵੀ ਆਪ ਜੀ ਨੇ ਨਿਤਨੇਮ ਅਤੇ ਸਵੇਰੇ ਸ਼ਾਮ ਦੇ ਕੀਰਤਨ ਆਦਿ ਦੇ ਸਮਾਗਮ ਲਗਾਤਾਰ ਜਾਰੀ ਰੱਖੇ। ਲੰਗਰ ਵੀ ਨਿੱਤ ਚੱਲਦਾ ਰੱਖਿਆ। ਰਹਿਤ ਮਰਿਆਦਾ ਦੀ ਉੱਚਤਾ ਨੂੰ ਕਾਇਮ ਰੱਖਿਆ। ਜੇ ਉਹਨਾਂ ਦੇ ਪਾਲਤ ਪੁੱਤਰ ਨੇ ਕੇਸ ਕਤਲ ਕੀਤੇ ਤਾਂ ਉਸ ਨੂੰ ਝਟਪਟ ਤਿਆਗ ਦਿੱਤਾ ਤੇ ਕਦੇ ਮੂੰਹ ਨਾ ਲਾਇਆ। ਮਾਤਾ ਜੀ ਨੇ ਗੁਰੂ ਬਣਨ ਵਾਲਿਆਂ ਦੇ ਯਤਨਾਂ ਨੂੰ ਨਾਕਾਮ ਬਣਾ ਦਿੱਤਾ ਅਤੇ ਸੰਗਤਾਂ ਨੂੰ ਹੁਕਮ ਕੀਤਾ ਕਿ ਅਜਿਹੇ ਵਿਅਕਤੀਆਂ ਦੇ ਮੱਥੇ ਨਾ ਲੱਗਣ। ਮਾਤਾ ਜੀ ਨੇ ਮਿਲਣ ਵਾਲੀਆਂ ਸੰਗਤਾਂ ਨੂੰ ਇਹੀ ਆਖਿਆ ਕਿ ਦਸਾਂ ਪਾਤਸ਼ਾਹੀਆਂ ਦੀ ਜਾਗਤੀ ਜੋਤ, ਜ਼ਾਹਰਾ ਜ਼ਹੂਰ ਤੇ ਗੁਰਗੱਦੀ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੀ ਹਨ। ਕੋਈ ਪੰਚ ਭੂਤਕ ਸਰੀਰ ਵਾਲਾ ਵਿਅਕਤੀ ਹੁਣ ਸਿੱਖਾਂ ਦਾ ਗੁਰੂ ਨਹੀਂ ਹੋ ਸਕਦਾ। ਮਾਤਾ ਜੀ ਨੇ ਦਸਮ ਪਾਤਸ਼ਾਹ ਦੇ ਇਸ ਹੁਕਮ ਨੂੰ ਹਰ ਥਾਂ ਪ੍ਰਚਾਰਿਆ, ਚਿੱਠੀਆਂ ਲਿਖੀਆਂ ਤੇ ਮਿਲਣ ਆਇਆਂ ਨੂੰ ਦੱਸਿਆ ਕਿ ਦਸਮ ਪਾਤਸ਼ਾਹ ਦਾ ਖਾਲਸੇ ਨੂੰ ਹੁਕਮ ਹੈ, ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਮਾਤਾ ਸੁੰਦਰ ਕੌਰ ਜੀ ਦੇ ਸਪਸ਼ਟ ਸਟੈਂਡ ਲੈਣ ਤੇ ਠੀਕ ਗੱਲ ਹਰ ਕਿਸੇ ਤੱਕ ਪਹੁੰਚਾਉਣ ਦਾ ਨਤੀਜਾ ਇਹ ਹੋਇਆ ਕਿ ਕੋਈ ਵੀ ਵਿਅਕਤੀ ਹਾਲਤ ਦਾ ਅਯੋਗ ਲਾਭ ਉਠਾ ਕੇ ਆਪ ਨੂੰ ਗੁਰੂ ਨਾ ਮਨਵਾ ਸਕਿਆ। ਮਾਤਾ ਜੀ ਦਾ ਇਹ ਯੋਗਦਾਨ ਸਿੱਖ ਪੰਥ ਵਿੱਚ ਏਕਤਾ ਬਣਾਈ ਰੱਖਣ ਲਈ ਮਹਾਨ ਕਾਰਜ ਸੀ। ਆਪ ਨੇ ਸਿੱਖ ਸੰਗਤਾਂ ਨੂੰ ਪੱਤਰ ਹੁਕਮਨਾਮੇ ਲਿਖ ਕੇ ਸਿੱਖਾਂ ਦੇ ਮਸਲੇ ਨਿਪਟਾਏ। ਲੋੜਵੰਦ ਸਿੱਖ ਦੀ ਧੀ ਦੇ ਵਿਆਹ 'ਤੇ 25 ਰੁਪਏ ਦੇਣ ਦਾ ਹੁਕਮ ਕੀਤਾ। ਲੰਗਰ ਦੀ ਪ੍ਰਥਾ ਨੂੰ ਜਾਤ ਪਾਤ ਤੋਂ ਬਚਾਉਣ ਲਈ ਮਜ਼ਬੂਤ ਕੀਤਾ। ਇਸ ਸੰਬੰਧ ਵਿੱਚ ਪਟਨੇ ਦੀ ਸੰਗਤ ਦੇ ਨਾਮ ਪੱਤਰ ਹੁਕਮਨਾਮਾ ਲਿਖਿਆ। ਆਪ ਆਪਣੇ ਪੱਤਰਾਂ ਵਿੱਚ ਸਿੱਖਾਂ ਨੂੰ ਪਿਆਰੇ ਸਪੁੱਤਰ ਕਰਕੇ ਸੰਬੋਧਨ ਕਰਦੇ ਸਨ। ਤੇ ਅੱਜ ਵਾਸਤੇ ਆਪਾਂ ਇੰਨੀ ਹੀ ਸਾਖੀ ਸਰਵਣ ਕਰਾਂਗੇ ਤੇ ਕੱਲ੍ਹ ਆਪਾਂ ਇਸ ਤੋਂ ਅੱਗੇ ਦੀ ਮਾਤਾ ਸੁੰਦਰ ਕੌਰ ਜੀ ਦੇ ਜੀਵਨ ਦੇ ਨਾਲ ਜੁੜੀ ਹੋਈ ਸਾਖੀ ਨੂੰ ਸਰਵਣ ਕਰਾਂਗੇ। ਆਪ ਜੀ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਦਬਾ ਕੇ ਕੱਲ੍ਹ ਦੀ ਨੋਟੀਫਿਕੇਸ਼ਨ ਲੈਣ ਵਾਸਤੇ ਇਹ ਉਪਰਾਲਾ ਕਰਕੇ ਚੈਨਲ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਨਾ ਜੀ, ਤਾਂ ਕਿ ਅਸੀਂ ਇਸ ਤਰ੍ਹਾਂ ਦੀਆਂ ਸਾਖੀਆਂ ਆਪ ਜੀ ਤੱਕ ਪਹੁੰਚਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।